ਦਾ ਮੈਂ ਸੁਮਨ ਜੇਟਲੀ ਸਵਾਗਤ ਕਰਦੀ ਹਾਂ। 20 ਫਰਵਰੀ ਨੂੰ ਪੰਜਾਬ ਵਾਸੀਆਂ ਨੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨਾ ਹੈ। 10 ਮਾਰਚ ਨੂੰ ਨਤੀਜਿਆਂ ਦੇ ਬਾਅਦ ਇਹ ਪਤਾ ਲੱਗੇਗਾ ਕਿ ਪੰਜਾਬੀਆਂ ਨੇ ਕਿਸ ਪਾਰਟੀ ਤੇ ਜਾਂ ਕਿਸ ਲੀਡਰ ਤੇ ਭਰੋਸਾ ਕੀਤਾ ਸੀ। ਇੱਕ ਖਾਸ ਰਿਪੋਰਟ ਲੈ ਕੇ ਮੈਂ ਸੁਮਨ ਜੇਟਲੀ ਹਾਜ਼ਰ ਹਾਂ ਤੇ ਤੁਹਾਨੂੰ ਦੱਸਣ ਜਾ ਰਹੀ ਹਾਂ RDIP ਦੀ ਇੱਕ ਰਿਪੋਰਟ ਦੇ, ਇੱਕ ਸਰਵੇ ਦੇ ਹੈਰਾਨੀਜਨਕ ਅੰਕੜੇ। ਕੀ ਕਹਿੰਦਾ ਹੈ ਪੰਜਾਬ ਦੀ ਜਨਤਾ ਦਾ ਮੂਡ? ਮਾਝਾ, ਮਾਲਵਾ ਤੇ ਦੁਆਬਾ ਆਖਰਕਾਰ ਕਿਸ ਤੇ ਕਰਨ ਜਾ ਰਿਹਾ ਹੈ ਭਰੋਸਾ? ਕੁਝ ਅਜਿਹੇ ਅੰਕੜੇ ਜੋ ਸ਼ਾਇਦ ਤੁਸੀਂ ਕਿਤੇ ਹੋਰ ਨਹੀਂ ਦੇਖੇ ਹੋਣੇ, ਨਹੀਂ ਸੁਣੇ ਹੋਣੇ। ਤਾਂ ਆਓ Daily Post Punjabi ਤੇ ਤੁਹਾਨੂੰ ਦਿਖਾ ਦਿੰਨੇ ਆ ਇਹ ਐਕਸਕਲੂਸਿਵ ਰਿਪੋਰਟ। ਪੰਜਾਬ ਦੇ ਖੇਤਰ ਮਾਝੇ, ਮਾਲਵੇ ਅਤੇ ਦੁਆਬੇ ਦੀ ਗੱਲ ਕਰੀਏ ਤਾਂ ਇੱਥੋਂ ਦੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਨਸ਼ਾ ਇੱਕ ਵੱਡਾ ਮੁੱਦਾ ਹੈ। ਉੱਥੇ ਕਈਆਂ ਦਾ ਮੰਨਣਾ ਹੈ ਕਿ ਧਰਮ ਇੱਕ ਵੱਡਾ ਮੁੱਦਾ ਹੈ ਅਤੇ ਕਈ ਮੰਨਦੇ ਨੇ ਕਿ ਖੇਤੀ ਤੋਂ ਉੱਪਰ ਕੁਝ ਵੀ ਨਹੀਂ। ਉੱਥੇ ਜੇਕਰ ਗੱਲ ਕਰੀਏ ਮਾਝੇ, ਮਾਲਵੇ ਅਤੇ ਦੁਆਬੇ ਦੀ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ 25 ਜਨਵਰੀ ਤੱਕ ਦੇ ਇਸ ਸਰਵੇ ਦੇ ਵਿੱਚ ਮਾਝੇ, ਮਾਲਵੇ ਅਤੇ ਦੁਆਬੇ ਦੇ ਲੋਕ ਕਿਸ ਪਾਰਟੀ ਤੇ ਵੱਧ ਵਿਸ਼ਵਾਸ ਕਰਦੇ ਨਜ਼ਰ ਆਏ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ shiromani akali dal, ਜੋ ਕਿ ਬਸਪਾ ਪਾਰਟੀ ਦੇ ਨਾਲ ਅਲਾਈਅੰਸ ਹੈ, ਜੋ ਕਿ 21 ਤੋਂ 22 ਸੀਟਾਂ ਤੇ ਮੱਲਾਂ ਮਾਰਦਾ ਨਜ਼ਰ ਆ ਰਿਹਾ ਹੈ। ਉਸ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ, ਜੋ ਕਿ 20 ਤੋਂ 21 ਸੀਟਾਂ, ਆਮ ਆਦਮੀ ਪਾਰਟੀ 18 ਤੋਂ 20 ਸੀਟਾਂ, bjp ਜੋ ਕਿ ਪੰਜਾਬ ਲੋਕ ਕਾਂਗਰਸ ਦੇ ਨਾਲ ਅਲਾਈਅੰਸ ਹੈ 4 ਤੋਂ 5 ਸੀਟਾਂ ਅਤੇ ਆਖਰ ਦੇ ਵਿੱਚ ਆਜ਼ਾਦ ਅਤੇ ਹੋਰ ਪਾਰਟੀਆਂ 3 ਤੋਂ 4 ਸੀਟਾਂ। ਅਤੇ ਮਾਲਵੇ ਦੇ ਵਿੱਚ ਹੀ ਵੋਟ ਪਰਸੈਂਟੇਜ ਦਾ ਵੀ ਜ਼ਿਕਰ ਕਰਨਾ ਲਾਜ਼ਮੀ ਹੈ। ਇਸ ਸਰਵੇ ਦੇ ਮੁਤਾਬਕ shiromani akali dal ਅਤੇ ਬਸਪਾ 30%, ਇੰਡੀਅਨ ਨੈਸ਼ਨਲ ਕਾਂਗਰਸ 29%, ਆਮ ਆਦਮੀ ਪਾਰਟੀ 30%, ਭਾਰਤੀ ਜਨਤਾ ਪਾਰਟੀ ਅਤੇ ਪੰਜਾਬ ਲੋਕ ਕਾਂਗਰਸ ਦਾ ਗੱਠਜੋੜ 6% ਅਤੇ ਹੋਰ ਆਜ਼ਾਦ ਅਤੇ ਹੋਰ ਪਾਰਟੀਆਂ 5%। ਤੇ ਆਓ ਹੁਣ ਗੱਲ ਕਰਦੇ ਹਾਂ ਦੁਆਬੇ ਦੀ। ਦੁਆਬੇ ਨੂੰ NRI ਹੱਬ ਮੰਨਿਆ ਜਾਂਦਾ ਹੈ। ਵੱਡੇ ਪੱਧਰ ਤੇ ਦੁਆਬੇ ਦੇ ਲੋਕ ਕੈਨੇਡਾ, ਅਮਰੀਕਾ ਤੇ ਯੂਕੇ ਦੀ ਧਰਤੀ ਤੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੁਆਬੇ ਦਾ ਹੀ ਹਿੱਸਾ ਨੇ। ਤੇ ਆਓ ਗੱਲ ਕਰਦੇ ਹਾਂ ਕਿ ਦੁਆਬੇ ਦਾ ਲੇਟੈਸਟ ਟ੍ਰੈਂਡ ਕੀ ਕਹਿੰਦਾ ਹੈ। shiromani akali dal ਬਸਪਾ ਦਾ ਗੱਠਜੋੜ 10 ਤੋਂ 11 ਸੀਟਾਂ, ਇੰਡੀਅਨ ਨੈਸ਼ਨਲ ਕਾਂਗਰਸ 8 ਤੋਂ 9 ਸੀਟਾਂ, ਆਮ ਆਦਮੀ ਪਾਰਟੀ 1 ਜਾਂ 2 ਸੀਟਾਂ, ਭਾਰਤੀ ਜਨਤਾ ਪਾਰਟੀ ਪੰਜਾਬ ਲੋਕ ਕਾਂਗਰਸ ਗੱਠਜੋੜ 1 ਤੋਂ 2 ਸੀਟਾਂ ਅਤੇ ਹੋਰ ਪਾਰਟੀਆਂ ਜਾਂ ਆਜ਼ਾਦ ਉਮੀਦਵਾਰ 1। ਤੇ ਹੁਣ ਗੱਲ ਕਰਦੇ ਹਾਂ ਦੁਆਬੇ ਦੇ ਵਿੱਚ ਵੋਟ ਪਰਸੈਂਟੇਜ ਦੀ।
ਤਾਂ ਦੁਆਬੇ ਦੇ ਲੋਕ shiromani akali dal ਬਸਪਾ ਗੱਠਜੋੜ ਨੂੰ 35%, ਇੰਡੀਅਨ ਨੈਸ਼ਨਲ ਕਾਂਗਰਸ ਨੂੰ 31%, ਆਮ ਆਦਮੀ ਪਾਰਟੀ ਤੇ 19%, ਭਾਰਤੀ ਜਨਤਾ ਪਾਰਟੀ ਪੰਜਾਬ ਲੋਕ ਕਾਂਗਰਸ ਦੇ ਗੱਠਜੋੜ ਤੇ 10% ਅਤੇ ਹੋਰਾਂ ਤੇ 5% ਵਿਸ਼ਵਾਸ ਕਰਦੇ ਨਜ਼ਰ ਆ ਰਹੇ ਨੇ। ਤੇ ਆਖਰ ਦੇ ਵਿੱਚ ਕਰਾਂਗੇ ਗੱਲ ਪੰਜਾਬ ਦੇ ਦਿਲ ਭਾਵ ਕਿ ਮਾਝੇ ਦੀ। ਇੱਥੇ ਦਾ ਲੇਟੈਸਟ ਟ੍ਰੈਂਡ ਕਹਿੰਦਾ ਹੈ ਕਿ shiromani akali dal ਅਤੇ ਬਸਪਾ ਗੱਠਜੋੜ 12 ਤੋਂ 13 ਸੀਟਾਂ, ਇੰਡੀਅਨ ਨੈਸ਼ਨਲ ਕਾਂਗਰਸ 11 ਤੋਂ 12 ਸੀਟਾਂ, ਆਮ ਆਦਮੀ ਪਾਰਟੀ 1 ਜਾਂ 2 ਸੀਟਾਂ, ਭਾਰਤੀ ਜਨਤਾ ਪਾਰਟੀ ਪੰਜਾਬ ਲੋਕ ਕਾਂਗਰਸ ਗੱਠਜੋੜ 1 ਤੋਂ 2 ਸੀਟਾਂ ਅਤੇ ਹੋਰ 1 ਤੋਂ 2 ਸੀਟਾਂ। ਮਾਝੇ ਦੇ ਵਿੱਚ ਵੋਟ ਪਰਸੈਂਟੇਜ ਤੇ ਆਉਂਦੇ ਹਾਂ। shiromani akali dal ਬਸਪਾ ਗੱਠਜੋੜ 34%, ਇੰਡੀਅਨ ਨੈਸ਼ਨਲ ਕਾਂਗਰਸ 32%, ਆਮ ਆਦਮੀ ਪਾਰਟੀ 17%, ਭਾਰਤੀ ਜਨਤਾ ਪਾਰਟੀ ਪੰਜਾਬ ਲੋਕ ਕਾਂਗਰਸ ਗੱਠਜੋੜ 9% ਅਤੇ ਹੋਰ 6%। ਪੰਜਾਬ ਦੇ ਵਿੱਚ ਕੋਈ ਚਿਹਰੇ ਨੂੰ ਦੇਖ ਕੇ ਤੇ ਕੋਈ ਪਾਰਟੀ ਨੂੰ ਦੇਖ ਕੇ ਪਾਵੇਗਾ ਆਪਣੀ ਵੋਟ। 20 ਫਰਵਰੀ ਨੂੰ ਵੋਟ ਪਾ ਕੇ ਆਪਣੀ ਜ਼ਿੰਮੇਵਾਰੀ ਤੋਂ ਤੁਸੀਂ ਮੁਕਤ ਤਾਂ ਹੋ ਜਾਓਗੇ, ਪਰ ਜਦੋਂ ਨਤੀਜੇ ਐਲਾਨੇ ਜਾਣਗੇ ਉਹ ਦਿਨ ਇਹ ਦੱਸੇਗਾ ਕਿ ਪੰਜਾਬ ਅਗਲੇ 5 ਸਾਲਾਂ ਦੇ ਵਿੱਚ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਵੀ ਜਾਂ ਨਹੀਂ। ਸੋ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਸੋਚ ਸਮਝ ਕੇ ਕਰਿਓ। ਪਰ ਇਹ ਅੰਕੜੇ ਜੋ ਤੁਹਾਨੂੰ ਹੁਣ ਸਕਰੀਨ ਤੇ ਦਿਖਾਉਣ ਜਾ ਰਹੇ ਹਾਂ, ਇਹਨਾਂ ਅੰਕੜਿਆਂ ਦੀ ਮੰਨੀਏ ਤਾਂ ਲੋਕ ਸਭ ਤੋਂ ਵੱਧ shiromani akali dal ਤੇ ਭਰੋਸਾ ਕਰਦੇ ਨਜ਼ਰ ਆ ਰਹੇ ਨੇ। ਇਹ ਜੋ ਅੰਕੜੇ ਤੁਸੀਂ ਦੇਖ ਰਹੇ ਹੋ, RDIP research desk ਦੇ ਵੱਲੋਂ ਇੱਕ ਵੱਡੀ ਰਿਸਰਚ ਕਰਨ ਤੋਂ ਬਾਅਦ ਮਾਝੇ, ਮਾਲਵੇ ਅਤੇ ਦੁਆਬੇ ਦਾ ਹਾਲ ਸਾਡੇ ਤੱਕ ਪਹੁੰਚਾਇਆ ਗਿਆ। ਤੇ ਇਹਨਾਂ ਅੰਕੜਿਆਂ ਦੀ ਮੰਨੀਏ ਤਾਂ shiromani akali dal ਜੋ ਬਸਪਾ ਦੇ ਨਾਲ ਅਲਾਈਅੰਸ ਕਰਕੇ 2022 ਦੀਆਂ ਵਿਧਾਨ ਸਭਾ ਚੋਣਾਂ ਲੜੇਗੀ, ਸਭ ਤੋਂ ਵੱਧ ਲੋਕਾਂ ਨੇ ਭਰੋਸਾ ਇਸ ਪਾਰਟੀ ਤੇ ਕੀਤਾ ਹੈ।
ਅੰਮ੍ਰਿਤਸਰ ਈਸਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਅਤੇ ਨਵਜੋਤ ਸਿੰਘ ਸਿੱਧੂ ਵਿਚਾਲੇ ਕੜੀ ਟੱਕਰ ਹੈ। ਚਮਕੌਰ ਸਾਹਿਬ ਤੋਂ charanjit channi ਦੇ ਜਿੱਤ ਹਾਸਲ ਕਰਨ ਦੇ ਆਸਾਰ ਨਜ਼ਰ ਆ ਰਹੇ ਨੇ। ਤਾਂ ਉੱਥੇ ਹੀ RDIP ਦੀ ਇਸ ਰਿਪੋਰਟ ਦੇ ਮੁਤਾਬਕ ਸੁਖਜਿੰਦਰ ਰੰਧਾਵਾ ਨੂੰ ਡੇਰਾ ਬਾਬਾ ਨਾਨਕ ਤੋਂ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੋਗਾ 'ਚ ਕਾਂਗਰਸ ਅਤੇ shiromani akali dal 'ਚ ਸਖਤ ਮੁਕਾਬਲਾ ਹੈ। ਮਨਪ੍ਰੀਤ ਬਾਦਲ ਨੂੰ shiromani akali dal ਅਤੇ ਆਮ ਆਦਮੀ ਪਾਰਟੀ ਤੋਂ ਸਖਤ ਟੱਕਰ ਮਿਲੇਗੀ। ਘੱਟ ਫਰਕ ਦੇ ਨਾਲ ਧੂਰੀ ਤੋਂ bhagwant maan ਜਿੱਤ ਹਾਸਲ ਕਰ ਸਕਦੇ ਨੇ। ਸੁਨਾਮ ਤੋਂ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਵੀ ਜਿੱਤ ਹਾਸਲ ਕਰ ਸਕਦੇ ਨੇ। RDIP ਦੀ ਰਿਪੋਰਟ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਦੇ ਹਰਪਾਲ ਚੀਮਾ ਨੂੰ ਦਿੜਬਾ ਤੋਂ ਹਾਰ ਦਾ ਸਾਹਮਣਾ ਕਰਨਾ ਪਵੇਗਾ। ਕੁੰਵਰ ਵਿਜੇ ਪ੍ਰਤਾਪ ਦੇਣਗੇ ਵੱਡੀ ਟੱਕਰ, ਪਰ ਜਿੱਤ ਹਾਸਲ ਕਰਨੀ ਥੋੜੀ ਔਖੀ ਹੋਵੇਗੀ। ਸੰਗਰੂਰ ਸੀਟ ਤੋਂ ਆਮ ਆਦਮੀ ਪਾਰਟੀ ਦੀ ਹਾਰ ਹੋਵੇਗੀ। ਕੈਪਟਨ ਅਮਰਿੰਦਰ ਸਿੰਘ ਪਟਿਆਲਾ ਤੋਂ ਜਿੱਤ ਹਾਸਲ ਕਰ ਸਕਦੇ ਨੇ। ਰਾਣਾ ਗੁਰਮੀਤ ਸੋਢੀ ਫਿਰੋਜ਼ਪੁਰ ਤੋਂ ਜਿੱਤ ਹਾਸਲ ਕਰ ਸਕਦੇ ਨੇ। ਤਾਂ ਉੱਥੇ ਲਹਿਰਾ ਗਾਗਾ ਤੋਂ ਪਰਮਿੰਦਰ ਢੀਂਡਸਾ ਦੇ ਜਿੱਤਣ ਦੇ ਆਸਾਰ ਨਜ਼ਰ ਆ ਰਹੇ ਨੇ।
ਲੰਮੀ ਤੋਂ ਪ੍ਰਕਾਸ਼ ਸਿੰਘ ਬਾਦਲ ਦੀ ਜਿੱਤ ਪੱਕੀ ਦੱਸੀ ਜਾ ਰਹੀ ਹੈ। ਜਲਾਲਾਬਾਦ ਤੋਂ sukhbir singh badal ਜਿੱਤ ਹਾਸਲ ਕਰ ਸਕਦੇ ਨੇ। ਮਜੀਠਾ ਤੋਂ ਬਿਕਰਮ ਮਜੀਠੀਆ ਜਿੱਤ ਹਾਸਲ ਕਰ ਸਕਦੇ ਨੇ, ਕਿਉਂਕਿ ਅੰਮ੍ਰਿਤਸਰ ਈਸਟ ਦੇ ਵਿੱਚ ਬਿਕਰਮ ਮਜੀਠੀਆ ਦਾ ਨਵਜੋਤ ਸਿੰਘ ਸਿੱਧੂ ਦੇ ਨਾਲ ਸਖਤ ਮੁਕਾਬਲਾ ਨਜ਼ਰ ਆ ਰਿਹਾ ਹੈ ਅਤੇ ਉੱਥੋਂ ਦੇ ਲੋਕ ਬਿਕਰਮ ਸਿੰਘ ਮਜੀਠੀਆ ਤੇ ਵਿਸ਼ਵਾਸ ਕਰਦੇ ਨਜ਼ਰ ਆ ਰਹੇ ਨੇ। ਡੇਰਾਬੱਸੀ ਤੋਂ ਐਨਕੇ ਸ਼ਰਮਾ ਦੀ ਜਿੱਤ ਹੋਵੇਗੀ। ਘਨੌਰ ਤੋਂ ਪ੍ਰੋਫੈਸਰ ਚੰਦੂ ਮਾਜਰਾ ਦੀ ਜਿੱਤ ਹੋਵੇਗੀ। ਕਿਸੇ ਵੀ ਪਾਰਟੀ ਨੂੰ ਪੂਰਨ ਬਹੁਮਤ ਨਹੀਂ ਮਿਲੇਗਾ, ਇਹ ਕਹਿਣਾ ਹੈ RDIP ਦੇ ਇਸ ਸਰਵੇ ਦਾ। ਅਕਾਲੀ ਬਸਪਾ ਤੇ ਕਾਂਗਰਸ ਵਿਚਾਲੇ ਸਖਤ ਮੁਕਾਬਲਾ ਨਜ਼ਰ ਆ ਰਿਹਾ ਹੈ ਤੇ ਆਮ ਆਦਮੀ ਪਾਰਟੀ ਮਾਲਵਾ 'ਚ ਕਾਂਗਰਸ ਨੂੰ ਵੱਡਾ ਨੁਕਸਾਨ ਪਹੁੰਚਾ ਸਕਦੀ ਹੈ, ਤਾਂ ਉੱਥੇ ਹੀ ਕਾਂਗਰਸ ਨੂੰ 25% ਵੋਟਾਂ ਦਾ ਘਾਟਾ ਪਵੇਗਾ।
ਹਾਲਾਂਕਿ ਇਸ ਵਾਰ 5 ਸਾਲ ਦਾ ਕਾਰਜਕਾਲ ਕਾਂਗਰਸ ਸਰਕਾਰ ਦਾ ਕੋਈ ਬਹੁਤਾ ਚੰਗਾ ਨਹੀਂ ਰਿਹਾ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵੱਡੇ ਵਾਅਦੇ ਕੀਤੇ ਜੋ ਪੂਰਨ ਤੌਰ ਤੇ ਵਫਾ ਨਹੀਂ ਹੋਏ। ਆਪਣੇ ਕਾਰਜਕਾਲ ਦੇ ਦੌਰਾਨ ਉਹਨਾਂ ਨੇ ਦਾਅਵਾ ਕੀਤਾ ਕਿ ਮੈਂ 89% ਵਾਅਦੇ ਪੂਰੇ ਕੀਤੇ ਨੇ, ਪਰ ਗਰਾਊਂਡ ਰਿਐਲਿਟੀ ਕੁਝ ਹੋਰ ਹੀ ਸੀ। ਨਾ ਹੀ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ ਅਤੇ ਨਾ ਹੀ ਪੰਜਾਬ ਤੋਂ ਨਸ਼ਾ ਪੂਰਨ ਤੌਰ ਤੇ ਖਤਮ ਹੋਇਆ। ਹਾਲਾਂਕਿ ਇਹ 5 ਸਾਲ ਸਾਡੇ ਕਿਵੇਂ ਦੇ ਬੀਤੇ ਨੇ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਨੇ ਜੋ ਵਾਅਦੇ ਸਾਡੇ ਨਾਲ ਪਿਛਲੀਆਂ ਚੋਣਾਂ ਦੌਰਾਨ ਕੀਤੇ ਸਨ ਉਹ ਪੂਰੇ ਹੋਏ ਨੇ ਜਾਂ ਨਹੀਂ ਹੋਏ, ਇਹ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਕਾਂਗਰਸ ਸਰਕਾਰ ਨੇ ਕਿੰਨੇ ਪ੍ਰਤੀਸ਼ਤ ਵਾਅਦੇ ਪੂਰੇ ਕੀਤੇ ਨੇ, ਇਹ ਅਸੀਂ ਆਪਣੀ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ। ਇੱਥੋਂ ਤੱਕ ਕਿ ਇਹ ਵੀ ਵੱਡੇ ਖੁਲਾਸੇ ਹੁੰਦੇ ਨਜ਼ਰ ਆਏ ਨੇ ਕਿ ਕੈਪਟਨ ਅਮਰਿੰਦਰ ਸਿੰਘ 4.5 ਸਾਲ ਕਾਂਗਰਸ ਬਤੌਰ ਮੁੱਖ ਮੰਤਰੀ ਸੇਵਾਵਾਂ ਦੇਣ ਤੋਂ ਬਾਅਦ ਵੀ ਲੋਕਾਂ ਨੂੰ ਖੁਸ਼ ਨਹੀਂ ਕਰ ਪਾਏ। ਉਸ ਤੋਂ ਬਾਅਦ charanjit channi ਜੋ 111 ਦਿਨ ਪੰਜਾਬ ਨੂੰ ਬਤੌਰ ਮੁੱਖ ਮੰਤਰੀ ਆਪਣੀਆਂ ਸੇਵਾਵਾਂ ਦਿੰਦੇ ਨੇ, ਲੋਕਾਂ ਨੇ ਉਹਨਾਂ ਦਾ ਵੱਡੇ ਪੱਧਰ ਤੇ ਮਖੌਲ ਉਡਾਇਆ। ਲੋਕਾਂ ਨੇ ਕਿਹਾ ਕਿ ਇੱਕ ਅਜਿਹਾ ਮੁੱਖ ਮੰਤਰੀ ਜੋ ਟੈਂਟ ਵੀ ਵੇਚ ਲੈਂਦਾ ਹੈ, ਜੋ ਗੁੜ ਵੀ ਬਣਾ ਲੈਂਦਾ ਹੈ, ਜੋ ਰਿਕਸ਼ਾ ਵੀ ਚਲਾ ਲੈਂਦਾ ਹੈ ਤੇ ਹਰ ਉਸ ਤਰ੍ਹਾਂ ਦਾ ਕੰਮ ਕਰ ਲੈਂਦਾ ਹੈ ਜੋ ਇੱਕ ਆਮ ਬੰਦਾ ਵੀ ਕਰ ਸਕਦਾ ਹੈ। ਪਰ ਉਦੋਂ ਇਹ ਵੀ ਸਵਾਲ ਪੁੱਛਿਆ ਗਿਆ ਕਿ ਚੰਨੀ ਸਾਹਿਬ ਮੁੱਖ ਮੰਤਰੀ ਹੋ, ਉਹ ਕੰਮ ਕਦੋਂ ਕਰੋਗੇ ਜੋ ਇੱਕ ਮੁੱਖ ਮੰਤਰੀ ਨੂੰ ਕਰਨੇ ਚਾਹੀਦੇ ਨੇ। ਸੋ ਇਹ ਰਿਪੋਰਟ ਖਾਸ ਤੌਰ ਤੇ ਤੁਹਾਡੇ ਤੱਕ ਇਸ ਕਰਕੇ ਪਹੁੰਚਾ ਰਹੇ ਹਾਂ ਕਿ ਲੋਕ, ਆਮ ਲੋਕ ਜਿਨ੍ਹਾਂ ਨੇ ਵੋਟ ਪਾ ਕੇ ਪਾਰਟੀ ਜਾਂ ਲੀਡਰ ਨੂੰ ਜਿਤਾਉਣਾ ਹੈ, ਉਹ ਕੀ ਮੰਨਦੇ ਨੇ, ਉਹ ਕੀ ਸਮਝਦੇ ਨੇ, ਲੋਕ ਕਿਸ ਨੂੰ ਵੋਟ ਪਾਉਣਗੇ, ਇਹ ਲੋਕ ਕਿਸ ਤੇ ਭਰੋਸਾ ਕਰਨਗੇ ਅਤੇ ਕਿਸ ਦੇ ਸਿਰ ਸਜੇਗਾ ਤਾਜ। ਤੇ ਹੁਣ ਗੱਲ ਕਰਦੇ ਹਾਂ RDIP ਦੇ ਇਸ ਸਰਵੇ ਦੇ ਨਿਚੋੜ ਦੀ, ਜੋ ਸਾਫ਼ ਤੌਰ ਤੇ ਇਹ ਕਹਿ ਰਿਹਾ ਹੈ ਕਿ ਜਲਾਲਾਬਾਦ ਤੋਂ sukhbir singh badal, ਮਜੀਠਾ ਤੋਂ ਬਿਕਰਮ ਸਿੰਘ ਮਜੀਠੀਆ ਤੇ ਲੰਮੀ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੱਲਾਂ ਮਾਰਨਗੇ। ਲੋਕਾਂ ਨੇ ਵਿਸ਼ਵਾਸ ਕੀਤਾ ਹੈ shiromani akali dal ਅਤੇ ਬਸਪਾ ਦੇ ਗੱਠਜੋੜ ਤੇ ਅਤੇ ਉਮੀਦ ਕੀਤੀ ਹੈ ਕਿ ਆਗਾਮੀ 2022 ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਕੇ ਆਮ ਲੋਕਾਂ ਦੀਆਂ ਉਮੀਦਾਂ ਨੂੰ ਇਹ ਪੂਰਾ ਕਰਨਗੇ।